ਡਿਵਰਸੀਫਿਕੇਸ਼ਨ ਦੀ ਸ਼ਰਤ ਲਾਉਣਾ ਤੇ ਪੰਜ ਸਾਲ ਦੀ ਸ਼ਰਤ ਲਾਉਣਾ, ਇਹ ਇੱਕ ਤਰ੍ਹਾਂ ਦਾ ਲੋਕਾਂ ਨਾਲ ਧੋਖਾ ਹੈ। ਇਹਨੂੰ ਅਸੀਂ ਬਿਲਕੁਲ ਮੁੱਢੋਂ ਪਹਿਲੇ ਦਿਨ ਹੀ ਇਹ ਉਹੀ ਪ੍ਰਪੋਜ਼ਲ ਹੈ ਜਿਹੜੀ ਪ੍ਰਪੋਜ਼ਲ ਸਾਨੂੰ ਚੌਥੀ ਮੀਟਿੰਗ ਦੇ ਵਿੱਚ ਸਰਕਾਰ ਨੇ ਦਿੱਤੀ ਹੈ, ਉਹਨੂੰ ਅਸੀਂ ਕੰਡੈਮ ਕਰ ਚੁੱਕੇ ਹਾਂ। ਕੱਲ੍ਹ ਫੇਰ ਦੁਬਾਰਾ ਅਸੀਂ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ ਤਾਂ ਕਿ ਦੇਸ਼ ਦੇ ਕਿਸਾਨ ਨੂੰ, ਹਰ ਕਿਸਾਨ ਨੂੰ ਉਹਦਾ ਲਾਭ ਮਿਲ ਸਕੇ, ਕਿਉਂਕਿ ਅੱਜ ਸਾਡੇ ਦੇਸ਼ ਦਾ ਸੱਤ ਲੱਖ ਕਿਸਾਨ ਖੁਦਕੁਸ਼ੀਆਂ ਕਰਕੇ ਮਰ ਚੁੱਕਿਆ ਹੈ। ਉਹਨਾਂ ਦੀ ਸਾਰ ਲੈਣੀ ਸਰਕਾਰ ਦੀ ਰਿਸਪੌਂਸਿਬਿਲਟੀ ਤੇ ਜ਼ਿੰਮੇਵਾਰੀ ਬਣਦੀ ਹੈ।
ਇੱਕ ਇਹ ਜਿਹੜਾ ਹੈਗਾ ਨੈਕਸਟ ਵੀਕ ਜਿਹੜਾ ਵੱਡੀ ਉਮੀਦ ਹੈ ਕਿ ਚੋਣ ਜਾਬਤਾ ਲੱਗ ਜਾਏਗਾ, ਉਹ ਅਗਲਾ ਜਿਹੜਾ ਮੋੜ ਹੈਗਾ ਉਹ ਕੀ ਹੋਏਗਾ? ਕਿਉਂਕਿ ਇਲੈਕਸ਼ਨ 'ਚ ਕਿ ਜਿਹੜਾ ਅਸੀਂ ਪਹਿਲਾਂ ਕਰਦੇ ਰਹੇ ਹਾਂ ਕਿ ਡਾਇਰੈਕਟਲੀ ਗਵਰਨਮੈਂਟ ਦਾ, ਉਹਨਾਂ ਦੀ ਪੋਲੀਟੀਕਲ ਪਾਰਟੀ ਦਾ ਵਿਰੋਧ ਕਰਨਗੇ ਕਿਸਾਨ ਪਿੰਡਾਂ 'ਚ ਆਉਣ ਤੇ ਜਾਂ ਕੁਝ ਇਸ ਤਰ੍ਹਾਂ ਦਾ, ਕੀ ਜਿਹੜਾ ਹੈਗਾ ਅਗਲਾ ਬਣਾ ਰਹੇ?
ਦੇਖੋ, ਇਹਦੇ ਵਿੱਚ ਸਮਾਂ ਦੱਸੇਗਾ ਕਿ ਕੀ ਖੇਡ ਬਣਦੀ ਹੈ, ਪਰ ਇਹ ਜ਼ਰੂਰ ਹੈ ਕਿ ਚੋਣ ਜਾਬਤਿਆਂ 'ਚ ਅੰਦੋਲਨ ਲੜਨ ਵਾਲੇ ਲੋਕ ਇਹ ਸੋਚ ਕੇ ਜੇ ਉੱਠ ਕੇ ਆਉਣ ਲੱਗਣ ਵੀ ਹੁਣ ਤਾਂ ਚੋਣ ਜਾਬਤਾ ਲੱਗ ਗਿਆ ਜੀ, ਚੱਲੀਏ ਘਰ ਨੂੰ। ਚੋਣ ਜਾਬਤਾ ਕਿਤੇ ਪੰਜਾਹ ਸਾਲ ਰਹਿਣਾ ਹੈ? ਦੋ ਮਹੀਨਿਆਂ ਦੇ ਵਿੱਚ ਸਰਕਾਰ ਚੁਣ ਕੇ ਫਿਰ ਮੈਦਾਨ 'ਚ ਆ ਜਾਣੀ ਹੈ। ਜਿਹੜੀ ਸਰਕਾਰ ਆਏਗੀ ਔਰ ਅਗਰ ਸਾਡਾ ਚੱਲਦਾ ਅੰਦੋਲਨ, ਜਿਹੜੀ ਹੈਂਕੜਬਾਜੀ ਅੱਜ ਸਰਕਾਰ ਕਰ ਰਹੀ ਹੈ, ਉਹਨੂੰ ਸਬਕ ਸਿਖਾਉਣ ਦਾ ਵੀ ਕੰਮ ਕਰੇਗੀ ਔਰ ਨਾਲ ਦੀ ਨਾਲ ਜਿਹੜੀ ਸਰਕਾਰ ਚੁਣ ਕੇ ਆਏਗੀ, ਭਾਵੇਂ ਇਹ ਆਵੇ ਤੇ ਭਾਵੇਂ ਹੋਰ ਆਵੇ ਕੋਈ, ਉਹ ਸਾਡੇ ਕਿਸਾਨਾਂ ਦੇ ਇਹਨਾਂ ਮੁੱਦਿਆਂ ਤੇ, ਇਹਨਾਂ ਏਜੰਡਿਆਂ ਦੇ ਉੱਤੇ ਸੋਚਣ ਲਈ ਅਸੀਂ ਮਜਬੂਰ ਕਰਾਂਗੇ। ਇਸ ਲਈ ਅੰਦੋਲਨ ਜਾਰੀ ਰਹੇਗਾ। ਰੂਪ ਕੀ ਬਣਨਾ ਇਹ ਹਾਲਾਤ ਦੱਸਣਗੇ ਲੋਕ।
ਕੋਈ ਜਥੇਬੰਦੀਆਂ ਤਾਂ ਇਲੈਕਸ਼ਨ ਲੜਨਗੀਆਂ ਲੋਕ ਸਭਾ ਦਾ, ਕਿਸੇ ਤਰ੍ਹਾਂ ਦੀ ਕੋਈ ਤੁਹਾਡੀ ਗੱਲ ਹੋਈ?
ਔਰ ਜਿਸੇ ਪੋਲੀਟੀਕਲੀ ਗਰੁੱਪ ਤਾਂ ਅਲੱਗ ਅੱਜ ਵੀ ਅਲੱਗ ਚੱਲ ਰਿਹਾ ਨਾ।
ਮੇਰੀ ਬੇਨਤੀ ਹੈ ਕਿ ਦੇਖੋ, ਸਾਡਾ ਤਾਂ ਬੜਾ ਕਲੀਅਰ ਤੇ ਸਪਸ਼ਟ ਹੈ। ਅਸੀਂ ਤੇ ਸਾਡਾ ਰੌਲਾ ਹੀ ਇਹਨਾਂ ਗੱਲਾਂ ਦਾ ਹੈ ਕਿ ਭਾਈ ਅਸੀਂ ਚੋਣਾਂ ਲੜਨ ਵਾਲਿਆਂ ਚੋਂ ਨਹੀਂ ਹਾਂ। ਅਸੀਂ ਮੰਨਦੇ ਹਾਂ ਕਿ ਇੱਕ ਪ੍ਰੈਸ਼ਰ ਗਰੁੱਪ ਹੀ ਦੇਸ਼ ਦੇ ਕਿਸਾਨੀ ਦਾ ਭਲਾ ਕਰ ਸਕਦਾ ਹੈ। ਇਹਨੂੰ ਮੈਦਾਨ 'ਚ ਰਹਿਣਾ ਪੈਣਾ ਹੈ, ਇਹਨੂੰ ਸੜਕਾਂ ਦੇ ਉੱਤੇ ਰਹਿਣਾ ਪੈਣਾ ਹੈ, ਨਹੀਂ ਤਾਂ ਕਿਸਾਨੀ ਦਾ ਭਲਾ ਹੋਣ ਵਾਲਾ ਨਹੀਂ ਹੈ।
ਸ਼ਹੀਦ ਸ਼ੁਭਕਰਨ ਦੇ ਮਾਮਲੇ ਤੇ ਐਫ ਆਈ ਆਰ ਵੀ ਦਰਜ ਹੋਈ, ਸ਼ਹੀਦ ਆ ਸਾਡਾ ਉਹ। ਜਿਸ ਤਰ੍ਹਾਂ ਦਾ ਮਾਹੌਲ ਬਾਅਦ ਚ ਬਣਿਆ ਪਿੰਡ 'ਚ ਉਹ ਫੰਡ ਨੂੰ ਲੈ ਕੇ ਜਾਂ ਕੁਝ ਤੁਸੀਂ ਕੀਤਾ ਆਪ ਵੈਰੀਫਾਈ ਜਾਂ ਕੀ ਹੈਗੀ ਉਹ ਸਰ?
ਦੇਖੋ, ਉਸ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿਆਂ ਕਿ ਉਹ ਜਿਹੜਾ ਸਾਡਾ ਸ਼ਹੀਦ ਹੈ, ਅਸੀਂ ਜੇ ਉਹਨੂੰ ਸ਼ਹੀਦ ਮੰਨਿਆ, ਪਹਿਲਾਂ ਅਸੀਂ ਮੰਨਿਆ ਨਾ, ਫਿਰ ਸਰਕਾਰ ਤੇ ਦਬਾਅ ਪਾਇਆ ਕਿ ਤੁਸੀਂ ਇਹਨੂੰ ਸ਼ਹੀਦ ਦਾ ਐਲਾਨ ਦਿਓ, ਸ਼ਹੀਦ ਐਲਾਨਿਆ ਗਿਆ, ਫਿਰ ਸਾਰਾ ਕੁਝ ਉਸ ਤੋਂ ਅੱਗੇ ਵਧਿਆ।
ਹੁਣ ਜਿਹੜੀ ਐਫ ਆਈ ਆਰ ਵੀ ਦਰਜ ਹੋ ਗਈ, ਹੁਣ ਜਿਹਨੂੰ ਅਸੀਂ ਸ਼ਹੀਦ ਐਲਾਨ ਕਰਵਾਇਆ, ਸਾਡੇ ਨਾਲ ਬਠਿੰਡਾ ਪੁਲਿਸ ਨੇ ਉਸੇ ਦਿਨ ਕਾਕਾ ਸਿੰਘ ਕੋਟਲਾ ਆਪਣੇ ਜਨਰਲ ਸੈਕਟਰੀ ਨਾਲ ਇਹ ਗੱਲ ਹੋਈ ਸੀ ਕਿ ਇਹਦੇ ਭੋਗ ਦੇ ਉੱਤੇ ਜੋ ਖਰਚ ਕਰੇਗੀ ਉਹ ਸਰਕਾਰ ਕਰੇਗੀ, ਔਰ ਉਹ ਸਰਕਾਰ ਨੇ ਕਰਨਾ ਹੈ। ਭਾਵੇਂ ਅੱਜ ਅਸੀਂ ਆਪਦੇ ਕੋਲੋਂ ਇੱਕ ਵਾਰੀ ਉਹ ਜਿਹੜੀਆਂ ਦਰੀਆਂ ਟੈਂਟਾਂ ਦਾ ਖਰਚਾ ਦਿੱਤਾ ਹੈ, ਲੇਕਿਨ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਹੁਣ ਅਸੀਂ ਉਹ ਜਥੇਬੰਦੀ ਹਾਂ ਕਿ ਗੁਰੂ ਘਰ ਨੂੰ ਅਸੀਂ ਤਾਂ ਦੋ ਰੁਪਈਆਂ ਦੀ ਮਦਦ ਕਰਨ ਵਾਲੇ ਹਾਂ, ਅਸੀਂ ਗੁਰੂ ਘਰ ਤੋਂ ਲੈਣ ਵਾਲੇ ਨਹੀਂ। ਗੁਰੂ ਘਰ ਸਾਡੇ ਅੰਦੋਲਨਾਂ ਦੇ ਵਿੱਚ ਸਾਡੀ ਲੰਗਰ ਲਾ ਕੇ, ਹੋਰ ਬੜੇ ਤਰੀਕਿਆਂ ਨਾਲ ਸਾਡੇ ਮਗਰ ਦੁੱਧ ਪਹੁੰਚਾ ਕੇ, ਸਾਡੇ ਮਗਰ ਚਾਹਾਂ ਪਹੁੰਚਾ ਕੇ ਸਾਡੀ ਸਪੋਰਟ ਕਰਦਾ ਹੈ। ਉਹ ਅੱਜ ਵੀ ਕਰ ਰਿਹਾ ਹੈ, ਉੱਥੇ ਵੀ ਹੋਈ ਹੈ। ਸੋ ਇਸ ਕਰਕੇ ਉਹ ਜਿਹੜਾ ਫੰਡ ਉੱਥੇ ਲੋਕਾਂ ਨੂੰ ਮਾਇਆ, ਉਹ ਲੋਕਾਂ ਦੀ ਨਹੀਂ ਹੈ, ਨਾ ਸਾਡੀ ਹੈ ਨਾ ਲੋਕਾਂ ਦੀ ਹੈ। ਉਹ ਤਾਂ ਯਾਰ ਗੁਰੂ ਨੂੰ ਲੋਕਾਂ ਨੇ ਸਤਿਕਾਰ ਵਜੋਂ ਮੱਥਾ ਟੇਕਿਆ, ਉਹ ਗੁਰੂ ਦੀ ਹੈ। ਔਰ ਉਹ ਜਿਹੜਾ ਚਰਚਾ ਚੱਲੀ, ਉਹਦੇ ਤੇ ਅਸੀਂ ਤਿੰਨ ਮੈਂਬਰੀ ਕਮੇਟੀ ਬਣਾਤੀ ਹੈ, ਔਰ ਉਹ ਕਮੇਟੀ ਉਹਦੀ ਰਿਪੋਰਟ ਲਿਆ ਕੇ ਸਾਨੂੰ ਦੇਗੀ। ਅਗਰ ਸਾਡੇ ਕਿਸੇ ਬੰਦੇ ਦਾ ਰੰਚਕ ਮਾਤਰ ਵੀ ਰੋਲ ਅਦਾ ਗਿਆ ਆ ਗਿਆ ਇਹਦੇ ਚ ਕਿ ਉਹਨਾਂ ਪੈਸਿਆਂ ਚੋਂ ਪੈਸੇ ਮੰਗੇ ਗਏ ਨੇ ਜਿਹੜਾ ਉੱਥੇ ਭੋਗ ਤੇ ਮੱਥਾ ਟਿਕਾਈ ਹੋਈ ਹੈ, ਤਾਂ ਮੈਂ ਬੜਾ ਕਲੀਅਰ ਹੈ।